ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਜੀ, ਕਿੱਥੇ ਹੈ ਉਹ ਅਸਥਾਨ, ਸਾਨੂੰ ਲੈ ਚੱਲੋ। ਸਰਦਾਰ ਨੇ ਦਿਲਵਾਲੀ ਸਿੰਘਾਂ ਨੂੰ ਬੇਨਤੀ ਕੀਤੀ। ਉਹ ਵੀ ਜਮਨਾ ਢਿੱਗ ਹੀ ਹੈ ਸਿੰਘ ਸਾਹਿਬ ਜੀ। ਮਹਾਰਾਜ ਬਾਲਾ ਪ੍ਰੀਤਮ ਜੀ ਨੇ ਆਪ ਹੀ ਉਸ ਅਸਥਾਨ ਨੂੰ ਚੁਣਿਆ ਸੀ। ਸਰਬੱਤ ਸੰਗਤ ਉਹਨਾਂ ਦੇ ਦਰਸ਼ਨਾਂ ਨੂੰ ਮਹਾਰਾਜਾ ਜੈ ਸਿੰਘ ਦੇ ਬੰਗਲੇ ਆਉਂਦੀ ਸੀ ਤੇ ਬਿਮਾਰੀ ਤੋਂ ਪੀੜਤ ਲੋਕ ਇੱਥੇ ਜਮਨਾ ਕੰਢੇ ਹੀ ਸਨ। ਜਦ ਹੀ ਮਹਾਰਾਜ ਸੰਗਤ ਨੂੰ ਦਰਸ਼ਨ ਦੇਣ ਲਈ ਬੰਗਲੇ ਜਾਂਦੇ ਸਨ ਤਾਂ ਬਿਮਾਰੀ ਗ੍ਰਸਤ ਲੋਕ ਪੀੜ ਨਾਲ ਵਿਆਕੁਲ ਹੋ ਉੱਠਦੇ ਸਨ। ਮਹਾਰਾਜ ਇੱਕ ਕਦਮ ਉਹਨਾਂ ਤੋਂ ਪਾਸੇ ਹੁੰਦੇ ਤਾਂ ਲੋਕ ਤੜਫਣ ਲੱਗਦੇ ਸਨ। ਮਹਾਰਾਜ ਜੀਆਂ ਦੇ ਦੂਰ ਗਿਆਂ ਉਹਨਾਂ ਦੇ ਸਰੀਰਾਂ ਦੀ ਪੀੜ ਅਸਹਿ ਹੋ ਜਾਂਦੀ ਸੀ, ਬਾਲ ਕੁਰਲਾਉਣ ਲੱਗਦੇ ਸਨ। ਸੋ ਮਹਾਰਾਜ ਬਾਲਾ ਪ੍ਰੀਤਮ ਜੀਆਂ ਨੇ ਆਪਣੇ ਰਹਿਣ ਦਾ ਪ੍ਰਬੰਧ ਵੀ ਉਸੇ ਸਥਾਨ ਤੇ ਕਰਵਾ ਲਿਆ। ਉਸੇ ਸਥਾਨ ਉੱਤੇ ਹੀ ਉਹਨਾਂ ਸਭ ਪ੍ਰਾਣੀਆਂ ਦੀ ਪੀੜ ਆਪਣੀ ਦੇਹ ਉੱਤੇ ਲੈ ਲਈ। ਸੰਗਤ ਨੂੰ ਦਰਸ਼ਨ ਵੀ ਇੱਥੇ ਹੀ ਦਿੰਦੇ। ਪੀੜਾਂ ਮਾਰੇ ਲੋਕ ਠੀਕ ਹੁੰਦੇ ਗਏ ਤੇ ਬਾਲਾ ਪ੍ਰੀਤਮ ਜੀ ਨੇ ਸਭਨਾਂ ਦੀ ਪੀੜ ਹਰ ਲਈ। ਇਹੀ ਸਥਾਨ ਸੀ ਜਿੱਥੇ ਬਾਲਾ ਪ੍ਰੀਤਮ ਜੀ ਨੇ ਬੋਲ ਉਚਾਰੇ ਸਨ, ਬਾਬਾ ਬਕਾਲੇ। ਮਾਤਾ ਸੁੰਦਰੀ ਜੀ ਦੀ ਹਵੇਲੀ ਦੀ ਸੇਵਾ ਆਰੰਭ ਕਰਵਾ ਕੇ ਸਿੰਘਾਂ ਨੇ ਆਪਣਾ ਰੁਖ ਅੱਠਵੇਂ ਪਾਤਸ਼ਾਹ ਜੀ ਦੇ ਅੰਗੀਠੇ ਵੱਲ ਕੀਤਾ। ਇਸੇ ਥਾਂ ਦੋਹਾਂ ਮਾਤਾ ਸਾਹਿਬਾਨ ਦੇ ਅੰਗੀਠੇ ਵੀ ਸਨ। ਇਸ ਥਾਂ ਗੁਰਦੁਆਰਾ ਬਾਲਾ ਸਾਹਿਬ ਦੀ ਉਸਾਰੀ ਆਰੰਭ ਕੀਤੀ ਗਈ ਤੇ ਨਾਲ ਹੀ ਮਹਾਰਾਜ ਦੇ ਅੰਗੀਠੇ ਵਾਲੇ ਸਥਾਨ ਦੇ ਖੱਬੇ ਹੱਥ ਦੋਹਾਂ ਮਾਈਆਂ ਦੇ ਅੰਗੀਠਿਆਂ ਉੱਤੇ ਸੁੰਦਰ ਥੜੇ ਉਸਾਰੇ ਗਏ। ਤਿੰਨਾਂ ਸਥਾਨਾਂ ਉੱਤੇ ਹੀ ਨਿਸ਼ਾਨ ਝੁਲਾਏ ਗਏ ਤੇ ਅਖੰਡ ਬਲਦੀਆਂ ਰਹਿਣ ਵਾਲੀਆਂ ਦੇਸੀ ਘਿਓ ਦੀਆਂ ਜੋਤਾਂ ਬਾਲੀਆਂ ਗਈਆਂ। ਤਿੰਨਾਂ ਸਥਾਨਾਂ ਉੱਤੇ ਸੱਚੇ ਪਾਤਸ਼ਾਹ ਆਦਿ ਸ੍ਰੀ Guru Granth Sahib ji ਦੇ ਪ੍ਰਕਾਸ਼ ਕੀਤੇ ਗਏ। ਸੰਗਤ ਨਤਮਸਤਕ ਹੋਈ। ਹੁਣ ਕਰੋੜ ਸਿੰਘੀਏ ਸਰਦਾਰ ਦਿੱਲੀ ਦੀ ਸੰਗਤ ਨੂੰ ਨਾਲ ਲੈ ਕੇ ਰਾਜਾ ਜੈ ਸਿੰਘ ਦੇ ਬੰਗਲੇ ਵੱਲ ਆਏ। ਬੰਗਲਾ ਸਾਹਿਬ ਵਾਲੀ ਮਸੀਤ ਤਾਂ ਪਹਿਲੇ ਕਿਸੇ ਹਮਲੇ ਵਿੱਚ ਹੀ ਸਿੰਘਾਂ ਢਾਹ ਦਿੱਤੀ ਸੀ, ਸੋ ਇਸ ਸਥਾਨ ਨੂੰ ਪ੍ਰਗਟ ਕਰਨ ਵਿੱਚ ਕੋਈ ਖਾਸ ਔਕੜ ਨਾ ਆਈ।
ਇਹ ਸਾਰੇ ਅਸਥਾਨ ਉਸਾਰ ਕੇ ਹੁਣ ਦਲ ਨੇ ਸ਼੍ਰੀ ਦਸ਼ਮੇਸ਼ ਜੀ ਦੇ ਅਸਥਾਨ ਪ੍ਰਗਟ ਕਰਨੇ ਸਨ। ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਤਿਗੁਰਾਂ ਨੂੰ ਮਿਲਣ ਦੀ ਇੱਛਾ ਮਨ ਵਿੱਚ ਹੀ ਲੈ ਕੇ ਔਰੰਗਜ਼ੇਬ ਦੂਰ ਦੱਖਣ ਵੱਲ ਚਲਾਣਾ ਕਰ ਗਿਆ। ਉਸ ਦੇ ਆਖਰੀ ਸਾਲ ਬੜੇ ਸਦਮੇ ਤੇ ਨਮੋਸ਼ੀ ਜਿਹੇ ਵਿੱਚ ਬੀਤੇ। ਮਹਾਰਾਜ ਦੇ ਜ਼ਫਰਨਾਮੇ ਦੇ ਬੋਲ ਉਸ ਦੇ ਕੰਨਾਂ ਵਿੱਚ ਸਦਾ ਗੂੰਜਦੇ ਰਹਿੰਦੇ ਤੇ ਉਸ ਦੀ ਰਾਤਾਂ ਦੀ ਨੀਂਦ ਉਸ ਨੂੰ ਸਦਾ ਲਈ ਫਤਿਹ ਬੁਲਾ ਗਈ। ਦੁੱਖ ਤਕਲੀਫਾਂ ਵਿੱਚ ਤੜਪਦੇ ਔਰੰਗਜ਼ੇਬ ਨੇ ਬੜੇ ਤਰਲੇ ਲਏ ਤੇ ਯਤਨ ਕੀਤੇ ਕਿ ਕਿਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਨਸੀਬ ਹੋ ਸਕਣ, ਪਰ ਉਸ ਦੇ ਕਰਮਾਂ ਵਿੱਚ ਨਹੀਂ ਸਨ, ਸੋ ਉਹ ਇਸ ਮਿਹਰ ਤੋਂ ਸੱਖਣਾ ਹੀ ਤੁਰ ਗਿਆ। ਸ਼ਹਿਜ਼ਾਦਾ ਮੁਅੱਜ਼ਮ, ਜੋ ਕਿ ਹੁਣ ਰਾਜ ਭਾਗ ਦਾ ਮਾਲਕ ਬਣਨ ਵਾਲਾ ਸੀ, ਨੇ ਮਦਦ ਲਈ ਆਪਣਾ ਏਲਚੀ ਸਤਿਗੁਰਾਂ ਵੱਲ ਭੇਜਿਆ। ਇਹੀ ਮੁਅੱਜ਼ਮ ਮਗਰੋਂ ਬਹਾਦਰ ਸ਼ਾਹ ਕਰਕੇ ਪ੍ਰਸਿੱਧ ਹੋਇਆ। ਮਹਾਰਾਜ ਜਾਣਦੇ ਸਨ ਕਿ ਸ਼ਹਿਜ਼ਾਦਾ ਮੁਅੱਜ਼ਮ ਔਰੰਗਜ਼ੇਬ ਨਾਲੋਂ ਵੱਖਰੇ ਸੁਭਾਅ ਦਾ ਸੀ ਤੇ ਤੁਅੱਸਬੀ ਨਹੀਂ ਸੀ। ਉਹਨਾਂ ਮੁਅੱਜ਼ਮ ਦੀ ਮਦਦ ਲਈ ਹਾਂ ਕੀਤੀ ਤੇ ਦਿੱਲੀ ਵੱਲ ਚਾਲਾ ਪਾਇਆ। ਮਹਾਰਾਜ ਜੀਆਂ ਨੇ ਸਿੰਘਾਂ ਸਮੇਤ ਆਪਣਾ ਪੜਾਅ ਧੌਲੇ ਕੂਏ ਕੋਲ ਲਾਇਆ। ਮੋਤੀ ਨਾਮੀ ਚਮੜੇ ਦੇ ਵਪਾਰੀ ਨੇ ਆਪਣੀ ਹਵੇਲੀ ਮਹਾਰਾਜ ਨੂੰ ਰਿਹਾਇਸ਼ ਲਈ ਪੇਸ਼ ਕੀਤੀ। ਨਾਲ ਲੱਗਦਾ ਇੱਕ ਖੂਬਸੂਰਤ ਬਾਗ ਸੀ। ਬਾਗ ਵਿੱਚ ਸਿੰਘਾਂ ਤੰਬੂ ਗੱਡ ਲਏ। ਬਹਾਦਰ ਸ਼ਾਹ ਇਹਨੀਂ ਦਿਨੀਂ ਲਾਲ ਕਿਲ੍ਹੇ ਵਿੱਚ ਰਹਿੰਦਾ ਸੀ। ਮਹਾਰਾਜ ਨੇ ਕਮਾਨ ਤੇ ਤੀਰ ਚੜ੍ਹਾਇਆ ਤੇ ਲਾਲ ਕਿਲ੍ਹੇ ਵਿੱਚ ਬੈਠੇ ਬਹਾਦਰ ਸ਼ਾਹ ਦੇ ਤਖ਼ਤ ਦੀ ਸੱਜੀ ਬਾਹੀ ਵਿੱਚ ਮਾਰਿਆ।
ਮਹਾਰਾਜ ਨੇ ਆਪਣੇ ਆਉਣ ਦਾ ਸੰਕੇਤ ਬਾਦਸ਼ਾਹ ਨੂੰ ਦੇ ਦਿੱਤਾ ਸੀ। ਕਰਾਮਾਤ ਬਹਾਦਰ ਸ਼ਾਹ ਬੋਲਿਆ ਕਿ ਜਦ ਨੂੰ ਇੱਕ ਹੋਰ ਤੀਰ ਆਇਆ ਤੇ ਤਖ਼ਤ ਦੀ ਖੱਬੀ ਬਾਹੀ ਵਿੱਚ ਵੱਜਿਆ। ਉਸ ਨਾਲ ਇੱਕ ਚਿੱਠੀ ਬੱਧੀ ਹੋਈ ਸੀ। ਕਰਾਮਾਤ ਨਹੀਂ, ਕੌਤਕ, ਚੋਜੀ ਪ੍ਰੀਤਮ ਨੇ ਬਹਾਦਰ ਸ਼ਾਹ ਦੀ ਗੱਲ ਦਾ ਜਵਾਬ ਦਿੱਤਾ।
ਐਸੇ ਕੌਤਕ ਮਹਾਰਾਜ ਨੇ ਜਗਤ ਤਮਾਸ਼ਾ ਦੇਖਣ ਦੌਰਾਨ ਆਪਣੀ ਯਾਤਰਾ ਵਿੱਚ ਅਣਗਿਣਤ ਵਾਰ ਕੀਤੇ ਸਨ। ਇੱਕੋ ਸਮੇਂ ਪੰਜ ਤੀਰ ਚਿੱਲੇ ਤੇ ਚਾੜ੍ਹ ਕੇ ਮਹਾਰਾਜ ਚਲਾਉਂਦੇ ਤੇ ਪੰਜੇ ਆਪਣੇ ਮਿੱਥੇ ਨਿਸ਼ਾਨਿਆਂ ਨੂੰ ਸਟੀਕ ਫੁੰਡਦੇ। ਤਾਂ ਉਮਰ ਮਹਾਰਾਜ ਦੀ ਦੇਹ ਨੂੰ ਕਿਸੇ ਦੁਸ਼ਮਣ ਦਾ ਇੱਕ ਤੀਰ ਵੀ ਛੋਹ ਨਹੀਂ ਸਕਿਆ ਸੀ। ਪਰ ਭੰਗਾਣੀ ਦੀ ਜੰਗ ਦਾ ਵਰਣਨ ਕਰਦਿਆਂ ਸੱਚੇ ਪਾਤਸ਼ਾਹ ਬਚਿੱਤਰ ਨਾਟਕ ਵਿੱਚ ਜੰਗੇ ਮੈਦਾਨ ਦਾ ਇੱਕ ਵਾਕਿਆ ਲਿਖਦੇ ਹਨ। ਛੁਟੀ ਮੂਰਛਨਾ ਹਰੀ ਚੰਦ ਸੰਭਾਰੇ, ਗਹੇ ਬਾਣ ਕਮਾਨ ਪਏ ਐਂਚ ਮਾਰੇ। ਕਿ ਹਰੀਚੰਦ ਬੇਹੋਸ਼ੀ ਵਿੱਚੋਂ ਉੱਠਿਆ ਤੇ ਉਸਨੇ ਕੁਝ ਸੁਰਤ ਸੰਭਾਲੀ, ਆਪਣੀ ਕਮਾਨ ਚੁੱਕ ਲਈ ਤੇ ਖਿੱਚ-ਖਿੱਚ ਤੀਰ ਛੱਡਣ ਲੱਗਾ। ਜਿਸ ਨੂੰ ਵੀ ਉਸਦੇ ਤੀਰ ਲੱਗੇ, ਉਹ ਆਪਣੇ ਆਪ ਨੂੰ ਸੰਭਾਲ ਨਾ ਸਕਿਆ ਤੇ ਦੇਵਲੋਕ ਚਲਾ ਗਿਆ। ਉਹ ਬਲੀ ਸੀ ਤੇ ਇੱਕੋ ਵੇਲੇ ਦੋ-ਦੋ ਤੀਰ ਖਿੱਚ ਕੇ ਮਾਰਦਾ ਸੀ। ਸੂਰੇ ਤੇ ਘੋੜੇ ਦੋਹੇਂ ਹੀ ਉਸਦੇ ਤੀਰਾਂ ਨਾਲ ਵਿੰਨ੍ਹੇ ਜਾ ਰਹੇ ਸਨ। ਭੂਤਾਂ, ਡਾਕਣੀਆਂ, ਪ੍ਰੇਤਾਂ ਡਕਾਰ ਲੈ ਰਹੀਆਂ ਸਨ ਤੇ ਸਭ ਨੇ ਬੀਭਤਸੀ ਸ਼ੋਰ ਮਚਾਇਆ ਹੋਇਆ ਸੀ। ਚਮੁੰਡੀਆਂ ਚਿੰਕਾਰੇ ਮਾਰ ਰਹੀਆਂ ਸਨ ਤੇ ਵੱਡੀਆਂ-ਵੱਡੀਆਂ ਗਿੱਧਾਂ ਤੇ ਇੱਲਾਂ ਜੰਗ ਦੇ ਮੈਦਾਨ ਉੱਤੇ ਉੱਡੀਆਂ ਫਿਰਦੀਆਂ ਸਨ। ਹਰੀ ਚੰਦ ਨੇ ਕਮਾਨ ਉੱਤੇ ਤੀਰ ਚੜ੍ਹਾਇਆ ਤੇ ਸਾਡੇ ਉੱਤੇ ਵਾਰ ਕੀਤਾ। ਪਹਿਲਾ ਤੀਰ ਉਸਨੇ ਸਾਡੇ ਘੋੜੇ ਵੱਲ ਚਲਾਇਆ, ਦੂਜਾ ਤੀਰ ਉਸਨੇ ਨਿਸ਼ਾਨਾ ਬੰਨ੍ਹ ਕੇ ਮੇਰੇ ਵੱਲ ਛੱਡਿਆ। ਉਹ ਤੀਰ ਮੇਰੇ ਕੰਨ ਨੂੰ ਛੋਹ ਕੇ ਲੰਘ ਗਿਆ। ਤੀਜਾ ਬਾਣ ਉਸਨੇ ਮੇਰੀ ਪੇਟੀ ਵਿੱਚ ਮਾਰਿਆ, ਜੋ ਪੇਟੀ ਦੇ ਭਾਰ ਹੋ ਕੇ ਮੇਰੇ ਬਸਤਰ ਵਿੰਨ੍ਹ ਕੇ ਪਰਲੇ ਪਾਸੇ ਨਿਕਲ ਗਿਆ। ਬੇਸ਼ੱਕ ਉਸ ਤੀਰ ਦੀ ਚੁੰਝ ਮੇਰੀ ਚਮੜੀ ਨੂੰ ਛੂਹ ਗਈ, ਪਰ ਕੋਈ ਜ਼ਖਮ ਨਾ ਹੋਇਆ। ਇਹ ਅਕਾਲ ਜੀ ਦੀ ਮਿਹਰ ਹੀ ਸੀ।
ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਇਹ ਬਾਣ ਸਾਨੂੰ ਲੱਗਿਆ ਤਾਂ ਰੋਹ ਜਾਗ ਪਿਆ। ਅਸੀਂ ਹੱਥ ਵਿੱਚ ਕਮਾਨ ਲਈ ਤੇ ਤੀਰ ਖਿੱਚਿਆ। ਤੇ ਇੱਥੇ ਮੈਂ ਰੁਕਣਾ ਚਾਹੁੰਦਾ ਹਾਂ। ਬਾਬਾ ਬੋਲਿਆ, ਇੱਥੇ ਇਸ ਤੀਰ ਬਾਰੇ ਇੱਕ ਗੱਲ ਪੰਥ ਦੇ ਮੌਖਿਕ ਇਤਿਹਾਸ ਵਿੱਚ ਅਕਸਰ ਸੁਣਾਈ ਜਾਂਦੀ ਹੈ, ਜੋ ਮੈਂ ਤੁਹਾਨੂੰ ਸੁਣਾਉਣੀ ਚਾਹੁੰਦਾ ਹਾਂ। ਮੇਰੇ ਕੋਲ ਸਫ਼ਰ ਕਰਦਿਆਂ ਪੁੱਜੀ ਹੈ ਤੇ ਮੇਰੀ ਇੱਛਾ ਹੈ ਕਿ ਤੁਹਾਡੇ ਤੱਕ ਵੀ ਪੁੱਜੇ। ਜੀ ਬਾਬਾ ਜੀ, ਅਸੀਂ ਤਾਂ ਅੱਗੇ ਹੀ ਉਤਾਵਲੇ ਸਾਂ। ਸਾਖੀ ਇਹ ਹੈ ਕਿ ਹਰੀ ਚੰਦ ਦੁਆਰਾ ਚਲਾਇਆ ਗਿਆ ਤੀਰ ਜਦ ਮਹਾਰਾਜ ਦੇ ਕਮਰ ਕੱਸੇ ਵਿੱਚ ਲੱਗਿਆ ਤਾਂ ਉਸ ਦੀ ਨੋਕ ਮਹਾਰਾਜ ਦੀ ਦੇਹ ਨੂੰ ਛੂਹ ਗਈ। ਮਹਾਰਾਜ ਦੇ ਆਪਣੇ ਹੀ ਬਚਨ ਹਨ ਕਿ ਜਦ ਉਹ ਬਾਣ ਲੱਗ ਗਿਆ ਤਾਂ ਰੋਹ ਜਾਗ ਪਿਆ। ਉਸੇ ਰੋਹ ਵਿੱਚ ਮਹਾਰਾਜ ਨੇ ਕਮਾਨ ਚੁੱਕੀ, ਬੀਰ ਆਸਣ ਲਾਇਆ ਤੇ ਤੀਰ ਚਿੱਲੇ ਤੇ ਚੜ੍ਹਾਇਆ। ਜਦ ਮਹਾਰਾਜ ਨੇ ਤੀਰ ਛੱਡਣ ਲਈ ਤੰਦ ਖਿੱਚੀ ਤਾਂ ਆਖਦੇ ਨੇ 33 ਕਰੋੜ ਦੇਵੀ ਦੇਵਤੇ ਹੱਥ ਬੰਨ੍ਹ ਕੇ ਖਲੋ ਗਏ ਤੇ ਬੋਲੇ, ਮਿਹਰ ਦੁਸ਼ਟ ਦਮਨ ਮਿਹਰ, ਤਰਸ ਕਰੋ, ਸਾਡੀ ਬੇਨਤੀ, ਸਾਡੀ ਮੁਆਫ਼ੀ, ਸਾਡੀ ਮਿੰਨਤ ਤੇ ਹੀ ਇਹ ਤੀਰ ਕਮਾਨੋਂ ਲਾਹ ਦਿਓ ਸਤਿਗੁਰੂ। ਪਰਲੋ, ਕਿਆਮਤ ਸਭ ਇਕੱਠੀਆਂ ਹੀ ਆ ਜਾਣਗੀਆਂ ਜੇ ਤੁਸਾਂ ਅੱਜ ਇਹ ਤੀਰ ਛੱਡ ਦਿੱਤਾ। ਹਰੀ ਚੰਦ ਜਿਹੇ ਲੱਖਾਂ ਰਾਜੇ ਤਾਂ ਤੁਹਾਡੀ ਅੱਖ ਦੀ ਇੱਕ ਤੱਕਣੀ ਨਹੀਂ ਸਹਿ ਸਕਦੇ ਤੇ ਸੜ ਕੇ ਸੁਆਹ ਹੋ ਜਾਣਗੇ, ਪਰ ਇਸ ਤੀਰ ਨਾਲ ਤਾਂ ਧਰਤੀਆਂ ਦੀਆਂ ਧਰਤੀਆਂ, ਪਤਾਲਾਂ, ਆਕਾਸ਼ ਤਬਾਹ ਹੋ ਜਾਣਗੇ। ਦੁਸ਼ਟ ਦਮਨ ਜੀ, ਮਿਹਰ ਕਰੋ, ਬ੍ਰਹਿਮੰਡਾਂ ਨੂੰ ਨਸ਼ਟ ਹੋਣ ਤੋਂ ਬਚਾਓ ਤੇ ਇਹ ਤੀਰ ਮੁੜ ਭੱਥੇ ਵਿੱਚ ਰੱਖ ਲਓ। ਰਹਿਮ ਕਰੋ ਸਤਿਗੁਰੂ। ਵਾਹ, ਕਮਾਲ, ਧੰਨ ਸੱਚੇ ਪਾਤਸ਼ਾਹ, ਧੰਨ ਦੁਸ਼ਟ ਦਮਨ ਜੀ। ਸਾਡੇ ਤਿੰਨਾਂ ਸਮੇਤ ਹਰ ਇੱਕ ਜ਼ੁਬਾਨ ਵਿੱਚੋਂ ਇਕੱਠਿਆਂ ਇਹੋ ਬੋਲ ਨਿਕਲੇ। ਉੱਥੇ ਖਲੋ ਕੇ ਕਥਾ ਸੁਣ ਰਹੀ ਹਰ ਦੇਹ ਦੀ ਮਾਨੋ ਰੂਹ ਦੇ ਹੱਥ ਜੁੜ ਗਏ।
ਸੋ ਇਹ ਹੈ ਭਾਈ ਮਹਾਰਾਜ ਜੀਆਂ ਦਾ ਕੌਤਕ, ਜਿਸ ਅੱਗੇ ਕਰਾਮਾਤਾਂ ਬੌਣੀਆਂ ਹਨ। ਬਾਬਾ ਬੋਲਿਆ, ਪਰ ਅਸੀਂ ਹਜੇ ਭੰਗਾਣੀ ਹੀ ਸਾਂ, ਕੁਝ ਸਮਾਂ ਲੱਗਿਆ ਸਾਨੂੰ ਪਰਤਣ ਲਈ। ਇੱਕ ਨੇ ਸਥਾਨ ਤੇ ਝੁਲਾਇਆ ਤੇ ਇਸ ਅਸਥਾਨ ਨੂੰ ਗੁਰਦੁਆਰਾ ਮੋਤੀ ਬਾਗ ਸਾਹਿਬ ਕਿਹਾ ਜਾਣ ਲੱਗਾ। ਅੱਗੋਂ ਜਿਸ ਥਾਂ ਬਹਾਦਰ ਸ਼ਾਹ ਨੇ ਮਹਾਰਾਜ ਨਾਲ ਮੁਲਾਕਾਤ ਕੀਤੀ, ਉਸ ਥਾਂ ਵੱਲ ਦਲ ਖਾਲਸੇ ਨੇ ਕੂਚ ਕੀਤਾ। ਅਗਲਾ ਨਿਸ਼ਾਨ ਉੱਥੇ ਝੁਲਾਇਆ ਜਾਣਾ ਸੀ। ਹਿਮਾਯੂੰ ਦੇ ਮਕਬਰੇ ਕੋਲ ਸੀ ਇਹ ਅਸਥਾਨ। ਇਸੇ ਥਾਂ ਹੀ ਬਹਾਦਰ ਸ਼ਾਹ ਨੇ ਸਿੰਘਾਂ ਦੇ ਜੰਗੀ ਜੌਹਰ ਵੀ ਦੇਖੇ। ਜਦ ਮੈਂ ਹਜੇ ਛੋਟਾ ਸਾਂ, ਪਾਤਸ਼ਾਹ ਬਹਾਦਰ ਸ਼ਾਹ ਕਲਗੀਧਰ ਪਾਤਸ਼ਾਹ ਨੂੰ ਕਹਿਣ ਲੱਗਾ, ਤਾਂ ਇੱਕ ਵਾਰ ਆਪਣੇ ਸ਼ੌਂਕ ਲਈ ਦੋ ਹਾਥੀਆਂ ਦੀ ਲੜਾਈ ਕਰਵਾਈ। ਇਸ ਤੇ ਅੱਬਾ ਨੇ ਝਾੜ ਪਾਈ ਤੇ ਕਿਹਾ ਕਿ ਬਿਨਾਂ ਬਾਦਸ਼ਾਹ ਤੋਂ ਹਾਥੀਆਂ ਦੀ ਲੜਾਈ ਕੋਈ ਨਹੀਂ ਦੇਖ ਸਕਦਾ। ਸੋ ਹੁਣ ਮੈਂ ਬਾਦਸ਼ਾਹ ਹਾਂ ਤੇ ਤੁਸੀਂ ਤਾਂ ਪਾਤਸ਼ਾਹਾਂ ਦੇ ਪਾਤਸ਼ਾਹ ਹੋ। ਕੀ ਤੁਸੀਂ ਆਪਣੇ ਹਾਥੀ ਨਾਲ ਸਾਡੇ ਹਾਥੀ ਨੂੰ ਭਿੜਾ ਸਕਦੇ ਹੋ? ਬਹਾਦਰ ਸ਼ਾਹ ਬੋਲਿਆ ਤੇ ਮਹਾਰਾਜ ਸਿਰਫ ਮੁਸਕਰਾਏ। ਉਹਨਾਂ ਆਪਣੇ ਕੋਲ ਇੱਕ ਸਿੰਘ ਨੂੰ ਬੁਲਾਇਆ ਤੇ ਕੁਝ ਕਿਹਾ।
ਆਪਣਾ ਹਾਥੀ ਮੰਗਾਓ ਰਾਜਾ ਸਾਹਿਬ, ਉਸ ਸਿੰਘ ਨੇ ਬਹਾਦਰ ਸ਼ਾਹ ਨੂੰ ਕਿਹਾ ਤੇ ਆਪ ਕੁਝ ਪਰੇ ਚਲਾ ਗਿਆ। ਸ਼ਾਹੀ ਫੌਜ ਦਾ ਸਭ ਤੋਂ ਤਾਕਤਵਰ ਹਾਥੀ ਚਿੰਗਾਰਾਂ ਮਾਰਦਾ ਮੈਦਾਨ ਵਿੱਚ ਆ ਗਿਆ। ਬਹਾਦਰ ਸ਼ਾਹ ਉਤਸੁਕਤਾ ਨਾਲ ਦੇਖ ਰਿਹਾ ਸੀ ਕਿ ਸਿੰਘਾਂ ਦਾ ਹਾਥੀ ਕਿੱਥੇ ਹੈ। ਕੁਝ ਦੇਰ ਮਗਰੋਂ ਉਹੀ ਸਿੰਘ ਵਾਪਸ ਆਇਆ। ਉਸ ਨਾਲ ਇੱਕ ਝੋਟਾ ਸੀ। ਤੁਹਾਡੇ ਹਾਥੀ ਦਾ ਮੁਕਾਬਲਾ ਇਸ ਝੋਟੇ ਨਾਲ ਕਰਵਾਉਂਦੇ ਹਾਂ ਰਾਜਾ ਸਾਹਿਬ, ਉਹ ਸਿੰਘ ਬਹਾਦਰ ਸ਼ਾਹ ਨੂੰ ਬੋਲਿਆ। ਇਹ ਕੈਸੀ ਗੱਲ ਕਰ ਰਹੇ ਹੋ? ਇਸ ਅਦਨੇ ਜਿਹੇ ਜੀਵ ਦਾ ਕੀ ਵੱਟਿਆ ਜਾਣਾ ਹੈ ਏਡੇ ਜਰਵਾਣੇ ਹਾਥੀ ਅੱਗੇ? ਹਾਥੀ ਇਸ ਨੂੰ ਕੁਚਲ ਦੇਵੇਗਾ। ਚਿੰਗਾਰ ਰਹੇ ਹਾਥੀ ਵੱਲ ਇਸ਼ਾਰਾ ਬਹਾਦਰ ਸ਼ਾਹ ਬੋਲਿਆ। ਸਿੰਘ ਨਾਲ ਆਇਆ ਝੋਟਾ ਬੜੇ ਸਹਿਜ ਵਿੱਚ ਖਲੋਤਾ ਸੀ। ਮਹਾਰਾਜ ਮੁਸਕਰਾ ਰਹੇ ਸਨ। ਤੁਸੀਂ ਮੁਕਾਬਲਾ ਸ਼ੁਰੂ ਤਾਂ ਕਰਵਾਓ, ਸਿੰਘ ਬੋਲਿਆ ਤੇ ਬਾਦਸ਼ਾਹ ਨੇ ਮਹਾਵਤ ਨੂੰ ਇਸ਼ਾਰਾ ਕੀਤਾ। ਪਰ ਇਹ ਕੀ, ਰੱਸਾ ਲਾਹੁੰਦਿਆਂ ਹੀ ਝੋਟੇ ਨੂੰ ਪਤਾ ਨਹੀਂ ਕੀ ਹੋਇਆ, ਉਸਨੇ ਇੱਕ ਤਾੜ ਕਰਦੀ ਢੁੱਡ ਹਾਥੀ ਦੀ ਪਿਛਲੀ ਲੱਤ ਤੇ ਮਾਰੀ। ਦੂਜੀ ਢੁੱਡ ਲਈ ਪਿਛਾਂਹ ਹੋਇਆ ਤਾਂ ਹਾਥੀ ਨੇ ਮੌਕਾ ਹੀ ਨਹੀਂ ਦਿੱਤਾ ਤੇ ਮੈਦਾਨ ਵਿੱਚੋਂ ਨੱਸ ਗਿਆ। ਹਾਥੀ ਅੱਗੇ ਅੱਗੇ ਤੇ ਝੋਟਾ ਪਿੱਛੇ ਪਿੱਛੇ। ਸਭ ਪਾਸੇ ਹਾਸਾ ਮਚ ਗਿਆ। ਬਾਦਸ਼ਾਹ ਵੀ ਹੈਰਾਨੀ ਵਿੱਚ ਹੱਸ-ਹੱਸ ਦੂਹਰਾ ਹੋ ਰਿਹਾ ਸੀ। ਸੱਚੇ ਪਾਤਸ਼ਾਹ ਉਸੇ ਸਹਿਜ ਵਿੱਚ ਮੁਸਕਰਾ ਰਹੇ ਸਨ। ਆਪਣੇ ਆਸਣ ਤੋਂ ਉੱਠ ਬਹਾਦਰ ਸ਼ਾਹ ਨੇ ਮਹਾਰਾਜ ਨੂੰ ਨਮਸਕਾਰ ਕੀਤੀ। ਇਸ ਥਾਂ ਸਿੰਘਾਂ ਨੇ ਗੁਰਦੁਆਰਾ ਦਮਦਮਾ ਸਾਹਿਬ ਉਸਾਰਿਆ ਤੇ ਇੱਥੇ ਨਿਸ਼ਾਨ ਝੁਲਾਇਆ। ਧੰਨਵਾਦ।